ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦੀ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਦਾਨੇ ਰਮਾਣੇ ਦੇ ਵਿੱਚ। ਦਾਨਾ ਰਮਾਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਹੈ ਮਿੱਤਰੋ। ਤੇ ਦਾਨੇ ਰਮਾਣੇ ਤੋਂ ਜਦੋਂ ਤੁਸੀਂ ਡੱਗੋ ਰਮਾਣੇ ਵਾਲੇ ਪਾਸੇ ਨੂੰ ਮੁੜੋਗੇ ਨਾ ਮਿੱਤਰੋ, ਤਾਂ ਉਹ ਸੜਕ ਦੇ ਉੱਤੇ ਹੀ ਬਸ ਮਤਲਬ ਅੱਧਾ ਕੁ ਕਿੱਲਾ ਆ ਕੇ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ। ਸੜਕ ਆ ਜਿਹੜੀ ਉੱਤੇ ਹੀ ਘਰ ਆ ਸੜਕ ਦੇ। ਕਿਹੜੇ ਘਰੇ ਆਪਾਂ ਮੌਜੂਦ ਆ, ਇੱਕ ਝੋਟੀ ਵਿਖਾਉਣੀ ਆ ਤੁਹਾਨੂੰ। ਜਿਹੜੇ ਭਰਾ ਘਰੇ ਰੱਖਣ ਨੂੰ ਚੰਗੀ ਸ਼ੌਕੀਨ ਮਹਿੰ ਦੀ ਭਾਲ ਦੇ ਵਿੱਚ ਆ, ਉਹਨਾਂ ਭਰਾਵਾਂ ਦੇ ਲਈ ਲਾਹੇਵੰਦ ਚੀਜ਼ ਆ ਮਿੱਤਰੋ, ਕਿਉਂਕਿ ਸਾਫ ਸੁਥਰੀ ਤੇ ਠੰਡੀ ਸੀਲ ਗਰੰਟੀ ਵਾਲੀ ਝੋਟੀ ਲੈ ਕੇ ਆਇਆ ਤੁਹਾਡੇ ਲਈ। ਆਇਓ ਸਾਰੀ ਜਾਣਕਾਰੀ ਲੈ ਕੇ ਦਿੰਨਾ ਤੁਹਾਨੂੰ, ਫਿਰ ਅਗਲੀ ਕਾਰਵਾਈ ਕਰਾਂਗੇ ਆਪਾਂ। ਆਇਓ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ।
ਸਿਹਤਾਂ ਤੇ ਪਰਿਵਾਰ ਸੁਣਾਓ ਪਹਿਲਾਂ।
ਬਹੁਤ ਵਧੀਆ ਸਰ।
ਚਲੋ ਸ਼ੁਕਰ ਹੈ ਬਾਈ, ਚੜ੍ਹਦੀ ਕਲਾ ਚ ਨਾ ਸਾਰਾ ਠੀਕ ਆ। ਅੱਛਾ, ਨਾਮ ਦੱਸ ਦੀ ਵੀਰੇ ਕਿਹੜਾ ਦੀ ਆਪਣਾ?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ। ਬਾਪੂ ਦਾ ਨਾਮ ਵੀਰੇ?
ਸਰਦਾਰ ਗੁਰਜੰਟ ਸਿੰਘ।
ਸਰਦਾਰ ਗੁਰਜੰਟ ਸਿੰਘ। ਘਰ ਤਾਂ ਆਪਣਾ ਡੱਗੂ ਰਮਾਣੇ ਵਾਲੀ ਸੜਕ ਤੇ ਹੀ ਆ ਗਿਆ ਨਾ? ਇਹ ਪਹਿਲਾ ਘਰ ਆ ਗਿਆ ਕਿ ਦੂਜਾ ਆ ਗਿਆ ਸੜਕ?
ਇਹ ਦੂਜਾ।
ਦੂਜਾ ਘਰ ਆ ਗਿਆ, ਠੀਕ ਆ। ਅੱਛਾ ਗੁਰਜੰਟ ਵੀਰੇ, ਜਿਹੜੀ ਆਪਾਂ ਝੋਟੀ ਵੇਚਣੀ ਆ, ਇਹ ਕਿੰਨਵਾਂ ਸੂਆ ਸੂ ਰਹੀ ਹੈ?
ਇਹ ਦੂਜਾ।
ਦੂਜਾ ਸੂਆ ਇਹਨੇ ਸੂਣਾ ਵਾ। ਕਿੰਨੇ ਦਿਨ ਬਾਕੀ ਹੈ ਵੀਰੇ ਇਹਦੇ?
ਇਹਦੇ ਬਸ ਤਿੰਨ ਚਾਰ ਦਿਨ ਬਾਕੀ।
ਤਿੰਨ ਚਾਰ ਦਿਨ ਬਾਕੀ ਆ। ਅੱਛਾ, ਪਹਿਲਾ ਸੂਆ ਕਿੰਨਾ ਦੁੱਧ ਚੋਲਿਆ ਸੀ ਤੂੰ ਵੀਰੇ?
ਇਹਦਾ ਪਹਿਲਾ ਸੂਆ ਚੋਇਆ ਸੀ ਬਾਰਾਂ ਲੀਟਰ ਦੁੱਧ।
ਬਾਰਾਂ ਲੀਟਰ ਦੁੱਧ ਕੰਡੇ ਤੇ ਧਰਦੀ ਰਹੀ ਹੈ।
ਹਾਂਜੀ ਹਾਂਜੀ।
ਠੀਕ ਆ, ਮਗਰ ਇਹਦੇ ਕੱਟੀ ਸੀ ਨਾ?
ਮਗਰ ਕੱਟੀ ਸੀ।
ਠੀਕ ਆ, ਵੱਡੇ ਬੱਚੇ ਵੀ ਸੋਹਣੇ ਪੈਦਾ ਕਰ ਗਈ, ਕੱਟੀ ਵੀ ਚੰਗੀ ਆ।
ਬਹੁਤ ਸੋਹਣੇ, ਇਹ ਵੰਨ ਜੀ।
ਹੂੰ। ਅੱਛਾ, ਜੇ ਹੁਣ ਇੱਕ ਗੱਲ ਐ ਆ ਵੀ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਠੰਡੀ ਠੁੰਡੀ ਓਕੇ ਜਾਵਾਂ?
ਠੰਡੀ ਇੱਕ ਨੰਬਰ ਦੀ ਹੈ ਜੀ।
ਠੀਕ ਆ ਬਾਈ।
ਸੂਣ ਤੋਂ ਬਾਅਦ ਬੰਨ ਤੋਂ ਬਾਅਦ ਵੀ ਇਹਨੇ ਸਾਢੇ ਸੱਤ ਦੁੱਧ ਦਿੱਤਾ ਜੀ।
ਠੀਕ ਆ ਬਾਈ, ਵੀ ਮਾਨਾ ਸਾਢੇ ਸੱਤ ਮਹੀਨੇ ਮਿਲ ਗਈ ਏ। ਕੀ ਬਾਤ ਆ ਬਾਈ। ਅੱਛਾ, ਐਤਕੀ ਹੁਣ ਇਹਦਾ ਟੀਕਾ ਭਰਾਇਆ ਕਿ ਸਾਹਣ ਤੋਂ ਹੀ ਕ੍ਰੋਸ ਕਰਾਈ?
ਇਸ ਵਾਰ ਟੀਕਾ ਭਰਾਇਆ ਬਈ।
ਟੀਕਾ ਚੰਗਾ ਭਰਾਇਆ ਹੋਇਆ?
ਚੰਗਾ ਭਰਾਇਆ।
ਠੀਕ ਆ ਵੀਰੇ, ਠੀਕ ਆ। ਜੇ ਕੋਈ ਆਪਣੇ ਵਰਗੇ ਘਰੇ ਰੱਖਣ ਵਾਲਾ ਭੈਣ ਭਰਾ ਲੈ ਲਵੇ ਤੇ ਓਕੇ ਜਾਵਾਂ?
ਹਾਂ, ਜਮਾ ਓਕੇ ਜੀ।
ਠੀਕ ਆ ਬਾਈ, ਠੀਕ ਆ ਵੀਰੇ।
ਕੋਈ ਭੂਰ ਨਹੀਂ, ਕੋਈ ਲੈਣ ਨਹੀਂ, ਕਾਸੀ ਦੀ ਕੋਈ।
ਠੀਕ ਆ। ਅੱਛਾ, ਜਿਹੜੀ ਇਹ ਫੋੜ ਜੀ ਆ ਕਿ ਨਾਲ ਥਣ ਦੇ ਦਿੰਦੀ ਪਈ, ਉਹਦਾ ਕੋਈ ਚੱਕਰ ਤਾਂ ਚੱਲਦਾ?
ਨਾ ਨਾ ਜੀ, ਜਮਾ ਬਲੌਕ ਕੋਈ
ਉਹਦਾ ਵੈਸੇ ਹੀ ਆ ਨਾ, ਤੇ ਮੰਨ ਲਾ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਬੂਮਣੀ ਜੀ ਆ, ਉਹ ਚੱਕਰ ਆ।
ਹਾਂਜੀ ਹਾਂਜੀ ਹਾਂਜੀ।
ਹੋਰ ਅੱਛਾ, ਚੋਣ ਚੰਨ ਪੋਲਾ ਜਮਾ?
ਬਾਹਲਾ ਸਿਰਾ ਜੀ।
ਠੀਕ ਆ ਬਾਈ, ਠੀਕ ਆ ਵੀਰੇ। ਅੱਛਾ, ਹੁਣ ਕੋਈ ਭਾਰ ਭੂਰ ਦੀ ਉਨੀ ਕੀ ਸ਼ਿਕਾਇਤ ਤਾਂ ਨਹੀਂ?
ਨਾ ਜੀ ਨਾ, ਇੱਕ ਪਰਸੈਂਟ ਵੀ ਨਹੀਂ।
ਬਸ ਠੀਕ ਆ ਵੱਡੇ ਬਾਈ।
ਇਹ ਤਾਂ ਬੈਠੇ ਆਪਾਂ।
ਠੀਕ ਆ ਬਾਈ, ਵੀ ਮਾਲਕ ਆ ਮੇਰੀ ਆਪ ਦੇ ਆਈ ਯਾਰ, ਪਤਾ ਗੱਲ ਕਿ ਮਸਾਂ ਕਿਸੇ ਨੇ ਰੁਪਈਏ ਲਾਉਣੇ ਹੁੰਦੇ, ਕਿਉਂ ਬਈ ਆਪਣੇ ਵਰਗੇ ਹੀ ਆ ਸਾਰਾ।
ਹਾਂਜੀ ਹਾਂਜੀ।
ਹਾਂ, ਅੱਛਾ, ਕਿੰਨੇ ਦੀ ਦੇ ਦਾਂਗੇ ਵੱਡੇ ਬਾਈ ਆਪਾਂ
ਇਹ ਆਪਣਾ ਇੱਕ ਲੱਖ ਚਾਲੀ ਹਜ਼ਾਰ ਮੁੱਲ ਹੈ ਜੀ ਇਹਦਾ।
ਇੱਕ ਲੱਖ ਚਾਲੀ ਹਜ਼ਾਰ ਰੁਪਏ ਵਿੱਚੋਂ ਮਾਨਤਨ ਕਰ ਦਿਆਂਗੇ ਵੀਰੇ?
ਮਾਨਤਾਨ ਕਰ ਦਿਆਂਗੇ।
ਠੀਕ ਆ ਵੱਡੇ ਬਾਈ, ਤੋਰਦੀ ਹੈ ਵੀਰੇ ਮਾੜਾ ਜਿਹਾ ਇਹਨੂੰ।
ਤੋਰ ਦਿੰਦੇ।
ਖੋਲੀ ਮੜੇ ਮੈਂ ਵਾਲੇ ਪਾਸੇ ਨੂੰ ਲੈ ਜਾਓ ਭਾਵੇਂ, ਕੋਈ ਚੱਕਰ ਨਹੀਂ, ਲੱਗਿਆ ਰਹਿੰਦੇ ਕੋਈ। ਲੈ ਵੀ ਮਿੱਤਰੋ, ਤੁਹਾਨੂੰ ਤੋਰ ਕੇ ਵਿਖਾ ਦਿੰਦਾ ਇੱਕ ਵਾਰੀ ਵੀਰੇ। ਦੂਜਾ ਸੂਆ ਵੀਰ ਜੀ ਝੋਟੀ ਆ ਇਹ ਵੀਰਾਂ ਦਾ, ਓਕੇ ਜਮਾਂ ਗਰੰਟੀ ਵਾਲੀ ਝੋਟੀ ਆ, ਕਿਉਂਕਿ ਬਾਈ ਗਰੰਟੀ ਐ ਆ ਵੀ ਠੰਡੀ ਸੀਲ ਆ ਕਰਮਾਂ। ਲੈ ਵੀ ਬਹੁਤ ਸੋਹਣੀ ਸੁਨੱਖੀ ਵੀਰੇ ਦਾ ਝੋਟੀ ਬਈ, ਗਰੰਟੀ ਵਾਲੀ ਝੋਟੀ ਆ, ਟੀਕਾ ਚੰਗਾ ਭਰਾਇਆ ਹੋਇਆ ਬਾਈ ਉਹਨਾਂ ਨੇ।
ਤਸੱਲੀ ਬਖਸ਼ ਵਾਲਾ ਕੰਮ ਆ, ਕਿਉਂਕਿ ਬਾਈ ਆਂਦਾ ਵੀ ਇਹ ਬਾਰਾਂ ਕਿਲੋ ਦਾ ਦੁੱਧ, ਲੀਟਰ ਦੁੱਧ ਗਿਆਰਾਂ ਕਿਲੋ ਲਾ ਲਓ ਤੁਸੀਂ, ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ ਕੰਡੇ ਤੇ ਬਾਈ ਇਹਦਾ ਅਸੀਂ ਚੋਕਦੇ ਰਹੇ ਆ, ਕਿਉਂਕਿ ਲੀਟਰਾਂ ਦੇ ਨਾਲ ਅੱਧਾ ਕੁ ਕਿਲੋ ਦਾ ਫਰਕ ਹੀ ਪੈਂਦਾ ਹੁੰਦਾ, ਕਿਲੋ ਦਾ ਬੜਾ ਨਹੀਂ। ਤੇ ਬਾਈ ਚੋਣ ਚਾਣ ਵੀ ਚੰਗਾ ਲੱਗਾ। ਤੇ ਵੱਡੀ ਗੱਲ ਇਹ ਆ ਵੀ ਬਾਈ ਆਂਦਾ ਨਵਾਂ ਆਸ ਲੱਗਣ ਤੋਂ ਬਾਅਦ ਵੀ ਸਾਢੇ ਸੱਤ ਮਹੀਨੇ ਦੁੱਧ ਇਹਨੇ ਦਿੱਤਾ। ਫਿਰ ਬਾਈ ਰੇਟ ਵੀ ਬਾਈ ਦਾ ਠੀਕ ਆ, ਕਿਉਂਕਿ ਬਾਈ ਝੋਟੀ ਚੰਗੀ ਆ, ਸਾਫ ਸੁਥਰਾ ਪਸ਼ੂ ਤਿਆਰ ਕਰਨਾ ਬਹੁਤ ਔਖਾ ਹੁੰਦਾ, ਕਿਉਂਕਿ ਇਹ ਵੇਚਣੀ ਸੌਖੀ ਹੁੰਦੀ, ਲੈਣੀ ਬਹੁਤ ਔਖੀ ਹੁੰਦੀ ਆ ਕੋਈ ਵੀ ਚੀਜ਼ ਆ ਬਾਈ। ਕਿਉਂਕਿ ਜੇ ਅੱਜ ਆਪਾਂ ਰੁਪਈਏ ਲਾਏ ਆ ਤਾਂ ਆਪਣੇ ਕੋਲੇ ਵੀ ਅੱਗੇ ਲਾਉਣ ਵਾਲਾ ਕੋਈ ਨਾ ਕੋਈ ਬੈਠਾ ਹੁੰਦਾ। ਚੰਗੀ ਚੀਜ਼ ਦੀ ਹਮੇਸ਼ਾ ਚੰਗੀ ਕਦਰ ਪੈਂਦੀ ਹੈ ਵੀਰੇ, ਕਿਉਂਕਿ ਸਾਫ ਸੁਥਰੀ ਝੋਟੀ ਆ, ਪੁੜਾ ਪੜਾ ਬਹੁਤ ਚੰਗਾ ਲੱਗਾ ਹੋਇਆ, ਬਰੀਕੀ ਆ, ਚੰਗੀ ਆ ਸਾਰੀ ਝੋਟੀ ਨੂੰ ਨਾੜਾਂ ਨੂੜਾਂ ਤੋਂ ਪਤਾ ਲੱਗਦਾ, ਜਾਮ ਵਾਂਗੂ ਕਾਲੀ ਛਾਹ ਪਈ ਆ ਕਰਮ ਵਾਲੀ ਮਿੱਤਰੋ। ਸਿੰਘ ਬਹੁਤ ਸੋਹਣਾ ਬਰੀਕ ਕੰਨੀ ਵਾਲਾ, ਐਨ ਇੱਕੋ ਜਿਹੇ ਦੋਵੇਂ ਸਿੰਘ ਆ, ਇਹ ਨਹੀਂ ਹੈਗਾ ਵੀ ਕੋਈ ਸਿੰਘ ਵੱਡਾ ਵਾ ਤੇ ਕੋਈ ਛੋਟਾ ਵਾ। ਬਣਤਰ ਝੋਟੀ ਦੀ ਬਹੁਤ ਵਧੀਆ ਵਾ ਜਿੰਨੀ ਹੈਗੀ ਆ ਬਾਈ। ਬਾਕੀ ਤੁਹਾਡੇ ਪੈਸੇ ਲੱਗਣੇ ਆ, ਤੁਹਾਨੂੰ ਪਸੰਦ ਆਉਣੀ ਲਾਜ਼ਮੀ ਆ, ਕਿਉਂਕਿ ਮੇਰੀ ਪਸੰਦ ਹੋਰ ਆ, ਤੁਹਾਡੀ ਪਸੰਦ ਹੋਰ ਆ, ਅੱਡੋ ਅੱਡੀ ਆਪਦੀ ਆਪਦੀ ਸੋਚ ਤੇ ਆਪਦੀ ਆਪਦੀ ਜਿਹੜੀ ਪਸੰਦ ਹੁੰਦੀ ਆ ਵੀਰੇ। ਬਾਕੀ ਜਿਹੜੇ ਭਰਾ ਨੇ ਘਰੇ ਰੱਖਣ ਨੂੰ ਚੀਜ਼ ਲੈਣੀ ਆ, ਘਰੋਂ ਤੁਹਾਨੂੰ ਝੋਟੀ ਮਿਲ ਜੂਗੀ ਬਾਈ ਗੁਰਜੰਟ ਵੀਰੇ ਦੇ ਕੋਲੇ। ਪਿੰਡ ਦਾਨੇ ਰਮਾਣੇ ਦੇ ਵਿੱਚ ਆਉਣਾ ਪਊਗਾ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਡੱਗੋ ਰਮਾਣੇ ਦਾ ਗਵੰਡੀ ਪਿੰਡ ਆ ਮਿੱਤਰੋ। ਤੇ ਮੰਨ ਲਾ ਇਹਨਾਂ ਪਿੰਡਾਂ ਦੇ ਗਵੰਡੀ ਜੇ ਪਿੰਡ ਸਾਰੇ ਇਹ ਦਾਨਾ ਰਮਾਣਾ, ਡੱਗੋ ਰਮਾਣਾ, ਨਵਾਂ ਕਿਲਾ, ਜਿਹੇ ਪਿੰਡ ਆ ਫਰੀਦਕੋਟ ਦੀ ਬੁੱਕਲ ਦੇ ਪਿੰਡ ਆ ਇਹ ਮਿੱਤਰੋ। ਤੇ ਬਾਕੀ ਇਹ ਵੀਰੇ ਦਾ ਨੰਬਰ ਨੋਟ ਕਰ ਲੈ ਵੀਰੇ, ਨੰਬਰ ਦੱਸੀਏ ਬਈ।
ਚੁਰਾਨਵੇਂ ਛੇ ਤੇਤੀ
ਜੀ,
ਪੰਤਾਲੀ ਨੌ ਸਤਵੰਜਾ।
ਚੁਰਾਨਵੇਂ ਛੇ ਸੌ ਤੇਤੀ।
ਹਾਂਜੀ।
ਅੱਗੇ ਵੀਰੇ?
ਪੰਤਾਲੀ ਨੌ ਸਤਵੰਜਾ।
ਪੰਤਾਲੀ ਨੌ ਸਤਵੰਜਾ।
ਹਾਂਜੀ।
ਚੁਰਾਨਵੇਂ ਛੇ ਤੇਤੀ ਪੰਤਾਲੀ ਨੌ ਸਤਵੰਜਾ, ਚੁਰਾਨਵੇਂ ਛੇ ਤੇਤੀ ਪੰਤਾਲੀ ਨੌ ਸਤਵੰਜਾ, ਇਹ ਵੀਰੇ ਦਾ ਨੰਬਰ ਆ ਮਿੱਤਰੋ। ਪਿੰਡ ਦਾਨਾ ਰਮਾਣਾ ਵਾ, ਜਿਹੜਾ ਫਰੀਦਕੋਟ ਆ, ਡੱਗੋ ਰਮਾਣੇ ਵਾਲੀ ਸੜਕ ਆ।